ਸਤਿ ਸ਼੍ਰੀ ਅਕਾਲ ਵੀ ਦੋਸਤੋ, ਕੀ ਹਾਲ ਚਾਲ ਹੈ? ਠੀਕ ਠਾਕ ਹੋ? ਸਭ ਤੋਂ ਪਹਿਲਾਂ ਤਾਂ ਜੀ ਮੇਰੇ ਵੱਲੋਂ, ਯਾਨੀ ਕਿ ਜੇਐਸ ਕਾਲੇਕੰਦ ਵੱਲੋਂ ਤੇ ਨਾਲ ਸਾਡੇ ਅਹ, ਅੰਕਲ ਜੀ ਤਰਸੇਮ ਸਿੰਘ ਜੌਣਕੇ ਪਰਿਵਾਰ ਦੇ ਵਿੱਚੋਂ, ਇਹਨਾਂ ਵੱਲੋਂ ਵੀ, ਹੈ ਨਾ ਜੀ?
ਹਾਂਜੀ ਹਾਂਜੀ।
ਦੋ ਹਜ਼ਾਰ ਪੱਚੀ ਖਤਮ ਹੋਣ ਲੱਗਿਆ ਜੀ, ਦੋ ਹਜ਼ਾਰ ਛੱਬੀ ਸ਼ੁਰੂ ਹੋਣ ਲੱਗਿਆ। ਦੋ ਹਜ਼ਾਰ ਪੱਚੀ ਦੇ ਵਿੱਚ ਜਿੰਨੀਆਂ ਵੀ ਅਸੀਂ ਵੀਡੀਓ ਬਣਾਈਆਂ ਜਾਂ ਉਹ ਵੀਡੀਓ ਤੋਂ ਇਲਾਵਾ ਵੀ ਅਸੀਂ ਕਿਸੇ ਸੱਜਣ ਮਿੱਤਰ ਨੂੰ ਮਿਲੇ ਜੀ, ਕਿਸੇ ਰਿਸ਼ਤੇਦਾਰ ਨੂੰ ਮਿਲੇ, ਕਿਸੇ ਨੂੰ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਜਾਂ ਭਾਈ ਸਾਥੋਂ ਕੋਈ ਹੋਰ ਕਿਸੇ ਵੀ ਪ੍ਰਕਾਰ ਦੀ ਕੋਈ ਗਲਤੀ ਹੋਵੇ ਤਾਂ ਹੱਥ ਜੋੜ ਕੇ ਮਾਫੀ ਮੰਗਦੇ ਆ ਜੀ, ਸਾਨੂੰ ਸਮਾਂ ਕਰਿਓ, ਮਾਫ ਕਰਿਓ।
ਕੋਈ ਗੱਲਬਾਤ। ਹਾਂਜੀ ਹਾਂਜੀ ਹਾਂਜੀ
ਜੇਕਰ ਕਿਸੇ ਨੂੰ ਕੋਈ ਅਹ, ਦੋ ਹਜ਼ਾਰ ਪੱਚੀ ਦੇ ਵਿੱਚ ਤਰਸੇਮ ਸਿੰਘ ਆਪਾਂ ਤੋਂ ਕੋਈ ਭਾਈ ਵਾਧ ਘਾਟ ਹੋ ਗਈ ਹੋਵੇ, ਕਿਉਂਕਿ ਕਈ ਵਾਰ ਹੋ ਜਾਂਦੀ ਹੈ ਜੀ, ਹਨਾ?
ਹਾਂਜੀ ਪੱਚੀ ਦੇ। ਹੋ ਜਾਂਦੇ, ਕਈ ਵਾਰੀ ਬੋਲਿਆ ਜਾਵੇ ਮਾੜਾ ਮੋਟਾ ਕੋਈ ਉੱਨੀ ਇੱਕੀ ਹੋ ਜਾਂਦਾ।
ਹਾਂ, ਕਿਉਂਕਿ ਇਨਸਾਨ ਹੈ ਜਿਹੜਾ ਗਲਤੀਆਂ ਦਾ ਪੁਤਲਾ ਹੈ ਭਾਈ, ਹੋ ਜਾਂਦੀ ਹੈ ਕਈ ਵਾਰੀ, ਹਨਾ?
ਪਤਲਾ। ਹਾਂਜੀ।
ਸਾਨੂੰ ਮਾਫ ਕਰਿਓ ਜੀ। ਅਸੀਂ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਵੀ ਜਿਹੜਾ ਆਉਣ ਵਾਲਾ ਦੋ ਹਜ਼ਾਰ ਛੱਬੀ ਹੈ, ਸਾਰਿਆਂ ਵਾਸਤੇ ਆਪਾਂ ਕਹਿੰਦੇ ਹਾਂ ਜੀ, ਬੇਸ਼ੱਕ ਸਾਡੀ ਕੋਈ ਵੀਡੀਓ ਦੇਖਦਾ ਨਹੀਂ ਦੇਖਦਾ, ਲਾਈਕ ਸ਼ੇਅਰ ਕਰਦਾ ਨਹੀਂ ਕਰਦਾ, ਅਸੀਂ ਸਾਰਿਆਂ ਦੇ ਮਤਲਬ ਪਰਿਵਾਰਾਂ ਵਾਸਤੇ ਹੀ ਅਰਦਾਸ ਬੇਨਤੀ ਕਰਦੇ ਹਾਂ, ਸਰਬੱਤ ਦੇ ਭਲੇ ਵਾਸਤੇ, ਪਿੰਡ ਕਾਲੇ ਕਾ ਨਗਰ ਖੇੜੇ ਵਾਸਤੇ, ਬਾਕੀ ਜਿੰਨੀ ਵੀ ਦੁਨੀਆ, ਸਾਰੀ ਹੀ ਦੁਨੀਆ ਦਾ ਕਹਿੰਦੇ ਆ ਵੀ ਜਿਹੜਾ ਦੋ ਹਜ਼ਾਰ ਛੱਬੀ ਹੈ ਉਹ ਸਾਰਿਆਂ ਦਾ ਖੁਸ਼ੀਆਂ ਭਰਿਆ ਹੋਵੇ ਜੀ।
ਛੱਬੀ, ਹਾਂਜੀ। ਨਾ ਦੇਖਦਾ। ਨਹੀਂ ਕਰਦਾ। ਹਾਂਜੀ। ਖੁਸ਼ੀਆਂ ਖੇੜੇ ਭਰਿਆ ਵਧੀਆ, ਪਰਮਾਤਮਾ ਤਰੱਕੀਆਂ ਬਖਸ਼ੇ।
ਹਾਂ, ਤੁਹਾਡੇ ਬੱਚਿਆਂ ਨੂੰ, ਤੁਹਾਡੇ ਮਾਲ ਪਸ਼ੂ ਨੂੰ, ਫਸਲਵਾੜੀ ਨੂੰ, ਜਿੰਨੇ ਵੀ ਯਾਰ ਮਿੱਤਰ ਜਾਂ ਰਿਸ਼ਤੇਦਾਰ ਨੇ ਤੁਹਾਡੇ, ਉਹਨਾਂ ਵਾਸਤੇ, ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਹੋਵੇ ਜੀ ਦੋ ਹਜ਼ਾਰ ਛੱਬੀ। ਦੋ ਹਜ਼ਾਰ ਪੱਚੀ ਦੇ ਵਿੱਚ ਜੇਕਰ ਸਾਥੋਂ ਕੋਈ ਗਲਤੀ ਹੋਈ ਹੈ ਤਾਂ ਸਾਨੂੰ ਭਾਈ ਮਾਫ ਕਰਿਓ। ਜਿਵੇਂ ਤਰਸੇਮ ਸਿੰਘ ਆਪਾਂ ਕਹਿੰਦੇ ਮੁਹਾਵਰੇ ਹੁੰਦੇ ਸੀਗੇ ਪਹਿਲਾਂ, ਹਨਾ, ਤੇ ਉਹਨਾਂ ਵਿਸ਼ਿਆਂ 'ਚ ਵੀ ਆਪਾਂ ਗੱਲ ਕਰਨੀ ਆ ਵੱਡੇ ਬਜ਼ੁਰਗਾਂ ਦੇ ਨਾਲ ਹੋਰ ਬਹੁਤ ਤਰ੍ਹਾਂ, ਹਾਂ, ਇਸ ਤਰ੍ਹਾਂ ਦੇ ਬਸ, ਹੂੰ ਇਹ ਕਿਉਂ ਬਣੀਆਂ, ਕਿਵੇਂ ਬਣੀਆਂ, ਇਹ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਜੀ।
ਹਾਂਜੀ ਹਾਂਜੀ। ਜਿਵੇਂ ਆਪਣੇ ਖੂਹ ਨੇ ਜੀ, ਟੋਭੇ ਜਾਂ ਬਰਾਤਾਂ ਨੇ, ਮਕਾਨਾਂ, ਖੁਸ਼ੀ ਗਮੀ ਸਾਰੀ ਦੱਸਣੀ। ਹਾਂਜੀ। ਹਾਂ, ਜਿਵੇਂ ਆਪਣੇ ਪਿੰਡ ਦੇ ਵਿੱਚ ਸਮਾਜ ਸੇਵੀ ਬਹੁਤ ਇਨਸਾਨ ਰਹੇ ਨੇ ਬਜ਼ੁਰਗ, ਉਹਨਾਂ ਬਾਰੇ ਵੀ ਸਾਰੀ ਗੱਲਬਾਤ।
ਸੋ ਹੂੰ ਬਿਲਕੁਲ ਜੀ, ਬਿਲਕੁਲ ਸਾਰੀ ਆਉਣੀ ਹੈ ਜੀ ਵੀਡੀਓ ਦੇ ਵਿੱਚ ਨਾ, ਲੜੀ ਬਈ ਲੜੀ ਨਾ ਸਾਰੀ ਗੱਲਬਾਤ ਆਪਾਂ ਕਰਾਂਗੇ।
ਹਾਂਜੀ।
ਇੱਕ ਇਹ ਤੁਹਾਨੂੰ ਦੱਸ ਦੇਣਾ ਜੀ, ਅਸੀਂ ਪ੍ਰੋਗਰਾਮ ਦਾ ਨਾਂ ਰੱਖਿਆ ਹੁਣ ਨਵੇਂ ਸਾਲ ਤੋਂ ਦੋ ਹਜ਼ਾਰ ਛੱਬੀ ਤੋਂ ਲਾ ਲਓ ਜੀ, ਜਿਹੜਾ ਇਹ P B ਉੱਨੀ K T V channel ਹੈ ਜਾਂ ਜੇ ਐਸ ਕਾਲੇ ਕੇ ਚੈਨਲ ਹੈ, ਉਹ ਤਾਂ ਨਾਂ ਹੈਗੀ ਨੇ, ਪਰ ਜਿਹੜੇ ਅਸੀਂ ਪ੍ਰੋਗਰਾਮ ਲੀਕ ਦੀਆਂ ਪ੍ਰੋਗਰਾਮ ਬਣਾਉਣੇ, ਜਿਵੇਂ ਅੱਜ ਅਸੀਂ ਕਹਿ ਸਕਦੇ ਵੀ ਸਵਾਗਤ ਹੈ ਜੀ ਤੁਹਾਡਾ ਸਾਡੇ ਇਸ ਪ੍ਰੋਗਰਾਮ ਦੇ ਵਿੱਚ।
ਹਾਂਜੀ। ਕਾਲੇ। ਹਾਂਜੀ। ਗੱਲਾਂ। ਹਾਂਜੀ।
ਪ੍ਰੋਗਰਾਮ ਦਾ ਨਾਮ ਹੈਗਾਗਾ ਮੇਰੇ ਪਿੰਡ ਦੀਆਂ ਗੱਲਾਂ, ਪ੍ਰੋਗਰਾਮ ਮੇਰੇ ਪਿੰਡ ਦੀਆਂ ਗੱਲਾਂ, ਇਹ ਅਸੀਂ ਨਾਮ ਰੱਖਿਆ ਜੀ ਨਵਾਂ, ਮੇਰੇ ਪਿੰਡ ਦੀਆਂ ਗੱਲਾਂ।
ਹਾਂਜੀ।
ਤੁਸੀਂ ਇਹ ਬੋਲ ਕੇ ਵੀ ਕੱਢ ਸਕਦੇ ਹੋ, ਸਰਚ ਮਾਰ ਕੇ ਵੀ ਕੱਢ ਸਕਦੇ ਹੋ, ਬਾਕੀ ਸਿਰੇ ਲਿਖਿਆ ਵੀ ਹੋਇਆ ਕਰੂਗਾ ਉੱਪਰ ਮੇਰੇ ਪਿੰਡ ਦੀਆਂ ਗੱਲਾਂ। ਸੋ ਚੈਨਲ ਇਹੀ ਹੋਊ, ਸਾਰਾ ਕੁਝ ਇਹੀ ਹੋਊ, ਪਰ ਨਾਮ ਰੱਖਿਆ ਜੀ ਇਹਦੇ ਵਿੱਚ ਅਸੀਂ ਪ੍ਰੋਗਰਾਮ ਦਾ ਨਾਮ ਰੱਖਿਆ ਮੇਰੇ ਪਿੰਡ ਦੀਆਂ ਗੱਲਾਂ। ਸੋ ਸਾਰੇ ਜਣੇ ਪਿਆਰ ਕਰਿਓ ਜੀ, ਸ਼ੇਅਰ ਕਰਿਓ, ਲਾਈਕ ਕਰਿਓ ਵੀਡੀਓ ਨੂੰ ਵੱਧ ਤੋਂ ਵੱਧ। ਸੋ ਦੁਬਾਰੇ ਫੇਰ ਤੁਹਾਨੂੰ ਹੱਥ ਜੋੜ ਕੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਜੀ ਦੋ ਹਜ਼ਾਰ ਛੱਬੀ ਦੀਆਂ। ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਵੀ ਸਾਰਾ ਹੀ ਪਰਿਵਾਰ ਚੜ੍ਹਦੀ ਕਲਾ ਵਿੱਚ ਰੱਖਣ।
ਵਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।